ਨਹੀਂ ਨਹੀਂ, ਤੁਸੀਂ ਕੀ ਕਹਿੰਦੇ ਵੀ ਇਹ ਇਲਜ਼ਾਮ ਤੁਹਾਡੇ ਤੇ ਲਗਾ ਰਹੇ ਆ ਮਤਲਬ?
ਇਹਨਾਂ ਦਾ ਕੰਮ ਮੇਰੇ ਤੇ ਇਲਜ਼ਾਮ?
ਹਾਂ, ਕਹਿੰਦੇ ਆਮ ਆਦਮੀ ਪਾਰਟੀ ਧੱਕਾ।
ਤੇਲ ਆਪਣੇ ਘਰੋਂ ਤੇਲ ਲੈ ਕੇ ਆਪਣੇ ਉੱਤੇ ਪਾ ਰਿਹਾ, ਮੇਰੇ ਤੇ ਕਾਹਦਾ ਇਲਜ਼ਾਮ ਬਈ? ਮੈਂ ਕੀ ਕਿਹਾ?
ਐਮਐਲਏ ਸਾਹਿਬ, ਤੁਸੀਂ ਦੇਖਿਆ ਪਟਿਆਲੇ 'ਚ ਹਾਲਾਤ ਕਿੱਦਾਂ ਕਰ ਰਹੇ, ਤੁਸੀਂ ਦੇਖਿਆ?
ਦੇਖੋ ਕਿੰਨੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ, ਪਹਿਲੀ ਵਾਰ ਇੰਨੀ ਪੀਸਫੁਲ ਇਲੈਕਸ਼ਨ ਹੋ ਰਹੀ ਹੈ। ਕੋਈ ਬੂਥ ਨਹੀਂ ਪੱਟੇ ਜਾ ਰਹੇ, ਕੋਈ ਧੱਕਾ ਨਹੀਂ ਹੋ ਰਿਹਾ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਰਹੀ ਹੈ। ਔਰ ਆਹ ਦੇਖੋ, ਜਿਹੜਾ ਬੰਦਾ ਐਮਸੀ ਨਹੀਂ, ਐਮਐਲਏ ਨਹੀਂ, ਐਮਪੀ ਨਹੀਂ, ਉਹ ਕਿਹੜੀ ਕਪੈਸਿਟੀ ਦੇ ਅੰਦਰ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਰਿਹਾ ਜੀ? ਅੱਜ ਮਹਾਰਾਣੀ ਸਾਹਿਬ ਇਨਫਲੂਐਂਸ ਕਰਨ ਆਏ ਨੇ ਇਲੈਕਸ਼ਨ ਨੂੰ? ਐਦਾਂ ਥੋੜੀ ਹੈ ਕੋਈ।
ਸਵੇਰੇ ਬੀਬਾ ਸਵੇਰੇ ਬੀਬਾ ਵੀ ਆਏ ਸੀ।
ਸਵੇਰੇ ਬੀਬਾ ਜੀ ਆਏ ਨੇ, ਕੀ ਉਹਨਾਂ ਦੀ ਕੀ ਕਪੈਸਿਟੀ ਹੈ? ਕੀ ਨੇ ਉਹ? ਉਹਨਾਂ ਕੋਲ ਕਿਹੜਾ ਸੰਵਿਧਾਨਕ ਪੋਸਟ ਹੈ, ਕੀ ਅਥਾਰਟੀ ਹੈ ਕਿ ਉਹ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਸਕਣ?
ਅੱਛਾ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਸੈਂਟਰ ਨੇ ਜਿਹੜੀ ਬੀਜੇਪੀ ਦੇ ਜਿਹੜੀ ਨਾ ਐਮਸੀਆਂ ਨੂੰ ਸਿਕਿਉਰਿਟੀ ਰਾਤੋਂ ਰਾਤ ਆਈ ਹੈ।
ਉਹ
ਉਹ ਕਹਿੰਦੇ ਡਰ ਬਹੁਤ ਹੈ ਸਾਨੂੰ ਤੁਹਾਡੇ ਤੋਂ।
ਮੇਰੇ ਤੋਂ ਯਾਰ ਕਾਹਨੂੰ ਡਰਦਾ ਜੀ?
ਆਮ ਆਦਮੀ ਪਾਰਟੀ ਦਾ ਤੁਹਾਡੀ
ਮੈਂ ਨਹੀਂ,
ਉਲਟ ਭਾਜੀ, ਇਸ ਟਾਈਮ ਉਲਟ ਕੰਮ ਹੋ
ਸਰਕਾਰ ਤੋਂ ਜੀ।
ਇਹ ਇਹ ਉਹਨਾਂ ਦੀ ਇਹ ਉਹਨਾਂ ਦੀ ਬੌਖਲਾਹਟ ਹੈ, ਉਹਨਾਂ ਦੀ ਘਬਰਾਹਟ ਹੈ।
ਰਿਹਾ।
ਮੈਂ ਫਿਰ ਰਿਹਾ ਇੱਥੇ, ਦੱਸੋ ਕਿਹੜੇ ਗਨਮੈਨ ਨੇ, ਕਿਹੜੇ ਕੋਈ ਗੱਲ ਹੈ? ਜਦੋਂ ਪਿਆਰ ਕਮਾਓਗੇ ਪਿਆਰ ਮਿਲੇਗਾ, ਜੇ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ ਫਿਰ ਤਾਂ ਤੁਹਾਨੂੰ ਖਤਰਾ ਹੋਏਗਾ ਹੀ ਹੋਏਗਾ ਜੀ।
ਕੱਲ ਦੇ ਹਾਈ ਕੋਰਟ ਦੇ ਫੈਸਲੇ ਨੂੰ ਸਰ ਕਿਵੇਂ ਦੇਖਦੇ ਹੋ?
ਸਿਰ ਮੱਥੇ ਜੀ, ਬਿਲਕੁਲ ਸਿਰ ਮੱਥੇ। ਮੈਂ ਤਾਂ ਪਹਿਲਾਂ ਹੀ ਜਿਹੜਾ ਇਸ ਗੱਲ ਦਾ ਮੁੱਦਈ ਹਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ ਔਰ ਜੋ ਕੋਰਟ ਦਾ ਆਦੇਸ਼ ਹੈ ਉਹਨੂੰ ਸਿਰ ਮੱਥੇ ਜਿਹੜਾ ਹੈ ਅਸੀਂ ਸਵੀਕਾਰ ਕਰਦੇ ਹਾਂ। ਔਰ ਉਸੇ ਅਧੀਨ ਦੇਖੋ, ਅੱਜ ਬਾਈ ਐਂਡ ਲਾਰਜ ਸੱਠ ਵਾਰਡ ਨੇ ਜੀ, ਉਹਦੇ ਚੋਂ ਛੇ ਦਸ ਪਰਸੈਂਟ ਸਿਰਫ, ਮਹਿਜ਼ ਦਸ ਪਰਸੈਂਟ ਅਨਅਪੋਜ਼ਡ ਆਏ ਨੇ, ਬਾਕੀ ਇਹਦਾ ਸਕਰੂਟਨੀ ਚ ਕਲੀਅਰ ਹੋਏ ਨੇ। ਉਹ ਉਹ ਵੀ ਮੈਂ ਕਰਾਤੀ ਸਕਰੂਟਨੀ ਜੀ।
ਇੱਕ ਸਰ, ਜਿਹੜਾ ਮਾਹੌਲ ਬਣਾਇਆ, ਤੁਹਾਨੂੰ ਲੱਗਦਾ ਵੀ ਜਿਹੜੇ ਵੋਟਰ ਨੇ ਵੋਟ ਪਾਉਣ ਵਾਸਤੇ ਆ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਵੀ ਘੁੰਮ ਰਹੇ ਹੋ?
ਆਹ ਪਤਾ ਕੀ ਹੈ, ਹੁਣ ਦੇਖੋ ਪੋਲਿੰਗ ਸਟੇਸ਼ਨ ਨਾਲ ਹੈ, ਦਸ ਫੀਟ ਦੇ ਉੱਤੇ ਮੋਬਿੰਗ ਹੋ ਰਹੀ ਹੈ, ਉਹ ਨਹੀਂ ਨਾ ਹੋਣੀ ਚਾਹੀਦੀ। ਠੀਕ ਹੈ, ਮੋਬਿੰਗ ਨਾ ਕਰੋ, ਆਪੋ ਆਪਣੀ ਬੂਥ ਤੇ ਜਾਓ, ਵੋਟ ਲਓ, ਅੰਦਰ ਜਾਓ, ਗੱਲ ਖਤਮ। ਇੱਥੇ ਤਾਂ ਬਿਲਕੁਲ ਹੀ ਗਾਹ ਪਿਆ ਵਾ, ਉਹ ਨਹੀਂ ਹੋਣਾ ਚਾਹੀਦਾ।
ਵੋਟਾਂ ਵੋਟਰ ਜਿਹੜੇ ਨੇ ਉਹ ਅੰਦਰ ਨਹੀਂ ਜਾ ਸਕਦੇ, ਉਹ ਕਹਿੰਦੇ ਸਾਨੂੰ ਵੋਟ ਪਾਉਣ 'ਚ ਬੜੀ ਦਿੱਕਤ ਆ ਰਹੀ।
ਮੈਂ ਉਹੀ ਕਹਿ ਰਿਹਾ ਸਰ, ਮੈਂ ਤਾਂ ਹੁਣ ਆਇਆ, ਮੈਨੂੰ ਪਤਾ ਲੱਗਾ ਕਿ ਮਹਾਰਾਣੀ ਸਾਹਿਬ ਆਏ ਨੇ। ਮਹਾਰਾਣੀ ਸਾਹਿਬ ਆਓ, ਤੁਸੀਂ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਨਾ ਜਾ ਸਕਦੇ ਜੀ। ਮੈਂ ਇੱਕ ਵੀ ਪੋਲਿੰਗ ਐਮਐਲਏ ਆ ਮੈਂ ਸ਼ਹਿਰ ਦਾ, ਮੈਂ ਇੱਕ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਗਿਆ। ਐਮਪੀ ਧਰਮਵੀਰ ਗਾਂਧੀ ਜੀ ਨੇ ਇੱਕ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਨਹੀਂ ਗਏ। ਕਿੰਨੀ ਕੁ ਭੁੱਖ ਹੈ ਸੱਤਾ ਦੀ? ਕਿੰਨਾ ਕੁ ਤੁਸੀਂ ਜਿਹੜਾ ਹੈ ਉਸ ਲੈਵਲ ਤੇ ਆ ਚੁੱਕੇ ਹੋ ਕਿ ਬਸ ਵੀ ਸਾਰਾ ਕੁਝ ਜਿਹੜਾ ਹੈ ਅਸੀਂ ਇੱਕ ਪਾਸੇ ਆਪਣੀ ਝੋਲੀ 'ਚ ਪਾ ਲਈਏ। ਇੱਦਾਂ ਨਹੀਂ ਹੁੰਦਾ ਜੀ, ਲੋਕਤੰਤਰ ਹੈ, ਲੋਕ ਜਿਹੜੇ ਨੇ ਉਹ ਮਾਲਕ ਨੇ।
ਐਮਐਲਏ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰੋਗੇ?
ਜਿਹੜੀ ਸਵੇਰ ਹੋਣ ਤੋਂ ਤਸਵੀਰਾਂ।
ਲੋਕ ਜਿਹੜੇ ਨੇ ਉਹ ਘਰੋਂ ਬਾਹਰ VOTING ਜਿਹੜੀ ਆ ਬਹੁਤ ਘੱਟ ਹੋ ਰਹੀ ਹੈਗੀ ਹੈ ਲੋਕਾਂ
ਸਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿ ਰਿਹਾ, ਜੀ ਆਇਆਂ ਨੂੰ, ਆਓ, ਵੋਟ ਦਾ ਰਾਈਟ ਜਿਹੜਾ ਹੈ ਉਹ ਐਕਸਰਸਾਈਜ਼ ਕਰੋ। ਇਹ ਡੈਮੋਕ੍ਰੇਸੀ ਦੀ ਇੱਕ ਸੈਲੀਬ੍ਰੇਸ਼ਨ ਹੈ, ਇਹਨੂੰ ਆਪਾਂ ਰਲ ਮਿਲ ਕੇ ਪਿਆਰ ਮੁਹੱਬਤ ਨਾਲ ਮਨਾਈਏ। ਸ਼ਾਮੀ ਚਾਰ ਵਜੇ ਤੋਂ ਬਾਅਦ ਬੀਜੇਪੀ ਤੇ ਆਮ ਆਦਮੀ ਪਾਰਟੀ ਕੀ ਅਸੀਂ ਰਲ ਕੇ ਚਾਹਾਂ ਪੀਣੀਆਂ ਨੇ, ਇੱਕ ਦੂਜੇ ਦੇ ਸੁੱਖ ਦੁੱਖ 'ਚ ਜਾਣਾ। ਸ਼ਹਿਰ ਤਾਂ ਉਹੀ ਹੈ ਨਾ ਜੀ। ਆਹ ਕੰਮ ਨਾ ਕਰੋ ਜਿਹੜਾ ਇਹ ਕੰਮ ਪੈਲਸ ਵਾਲੇ ਕਰਾ ਰਹੇ ਨੇ, ਸ਼ਰੇਆਮ ਜਿਹੜਾ ਹੈ ਚੋਰ ਮਚਾਏ ਸ਼ੋਰ, ਜਿਹੜਾ ਆਪਣੇ ਹੀ ਸੱਟ ਮਾਰ ਗਿਆ। ਦੇਖੋ ਕਹਿ ਰਹੇ ਜੋਸ਼ੀ ਸਾਹਿਬ ਕਿ ਆਪਣੇ ਤੇ ਤੇਲ ਸੁੱਟ ਲਿਆ ਜੀ, ਤੇਲ ਉਹਨੇ ਸੁੱਟਿਆ ਭਾਈ, ਜਿਹਨੇ ਸੁੱਟਿਆ ਉਹਨੂੰ ਪੁੱਛੋ। ਮੈਂ ਮੈਂ ਇਹਦੇ 'ਚ ਮੇਰਾ ਕੀ ਲੈਣ ਦੇਣਾ, ਮੈਨੂੰ ਤਾਂ ਪਤਾ ਵੀ ਹੋਣ ਲੱਗ ਰਿਹਾ ਵੀ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। So these are only pressure tactics, media they are playing to the gallery. ਆ ਕੇ ਜਿਹੜਾ ਹੈ ਰਵਨੀਤ ਬਿੱਟੂ ਨੂੰ ਬੁਲਾ ਲਿਆ, ਰਵਨੀਤ ਬਿੱਟੂ ਸੈਂਟਰ ਵਜ਼ੀਰ, ਉਹ ਲੁਧਿਆਣੇ ਤੋਂ ਕੈਂਡੀਡੇਟ ਆ, ਲੁਧਿਆਣੇ ਰਹਿੰਦਾ, ਉੱਥੇ ਲੁਧਿਆਣੇ ਇਲੈਕਸ਼ਨ 'ਚ ਤਾਂ ਗਿਆ ਨਹੀਂ, ਇੱਥੇ ਪਟਿਆਲੇ 'ਚ ਕੀ ਕਰ ਰਿਹਾ? ਸੋ ਇਹ ਇਹਨਾਂ ਦੀ ਜਿਹੜੀ ਹੈ ਚਰਮ ਸੀਮਾ, ਮੈਂ ਸਮਝਦਾ ਵੀ ਫਰਸਟ੍ਰੇਸ਼ਨ ਦੀ ਹੈ, ਉਹਨੂੰ ਜਿਹੜਾ ਉਹਨੂੰ ਇਹ ਐਕਸਪ੍ਰੈਸ ਕਰ ਰਹੇ ਨੇ, ਉਹਨੂੰ ਐਗਜ਼ੈਂਪਲੀਫਾਈ ਕਰ ਰਹੇ ਨੇ ਅਜਿਹੇ ਕੰਮ ਕਰਕੇ।
ਇਹ ਤਸਵੀਰਾਂ ਮੀਡੀਆ 'ਚ ਆ ਕਿਉਂ ਕਿਵੇਂ ਰਹੀਆਂ? ਜਿਵੇਂ ਆਪਾਂ ਕਹਿੰਦੇ playing to the gallery media, ਇਹ ਤਸਵੀਰਾਂ ਸਾਹਮਣੇ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋਈਆਂ ਨੇ ਅਨੁਜ ਖੋਸਲਾ ਦੇ ਵਾਰਡ ਤੋਂ। ਆਹ ਤਸਵੀਰਾਂ ਜੀ।
ਉਹ ਅੱਛਾ, ਉਹਦੇ ਵੀ ਸ਼ਰਾਰਤੀ ਮਨ ਹੈ ਨਾ ਜਿਹੜਾ ਹੈਗਾ, ਉਹਨੇ ਕੋਈ ਨਾ ਕੋਈ ਰਸਤਾ ਲੱਭ ਹੀ ਲੈਣਾ। ਉਹ ਭਰਾਵਾ, ਟਾਈਮ ਕਿੰਨਾ ਹੋ ਗਿਆ ਜੀ? ਟਾਈਮ ਹੋ ਗਿਆ ਪੌਣੇ ਇੱਕ। ਪੌਣੇ ਇੱਕ ਵਜੇ ਤੱਕ ਤਾਂ ਪੋਲਿੰਗ ਉੱਥੇ ਹੋ ਰਹੀ ਹੈ, VOTING ਹੋ ਰਹੀ ਹੈ, ਉਹਦਾ ਬੂਥ ਲੱਗਿਆ ਹੋਇਆ। ਹੋਰ ਕੀ ਚਾਹੀਦਾ ਜੀ? ਕੀ ਆਪਾਂ ਹੋਰ ਕੀ ਚਾਹੁੰਦੇ ਹਾਂ ਕਿ ਸਾਡੇ ਆਮ ਆਦਮੀ ਪਾਰਟੀ ਵਾਲੇ ਬੂਥ ਚੱਕ ਦਿੰਦੇ ਆ, ਫਿਰ ਖੁਸ਼ ਹੋ ਜਾਣਗੇ ਵੀ ਅਸੀਂ ਘਰ ਬੈਠ ਜਾਣੀ।
ਤੇ ਸਰ ਬੀਐਸਪੀ ਫੋਰਸ
ਯਾਨੀ ਕਿ ਬੀਜੇਪੀ ਦਾ ਦੁਸ਼ਪ੍ਰਭਾਵ ਹੈ
ਜਿਹੜੀ ਗੱਲ ਸੁਣੋ, ਜਿਹੜੇ ਇਹਨਾਂ ਨੇ ਬੀਐਸਐਫ ਵਾਲੇ ਲੈ ਕੇ ਆਏ ਨੇ ਆ, ਪੈਰਾਮਿਲਟਰੀ ਫੋਰਸ ਜਿਹੜੀ ਆਈ ਹੈ ਇਹਨਾਂ ਕੋਲੇ, ਉਹ ਪਹਿਲਾਂ ਕਦੇ ਹੋਇਆ ਹਿੰਦੁਸਤਾਨ 'ਚ? ਕਦੇ ਨਹੀਂ ਆ।
ਪਹਿਲੀ ਵਾਰ ਹੋਇਆ, ਉਹੀ ਕਹਿ ਰਿਹਾ ਐਮਸੀ
ਫਿਰ
ਇੱਕ ਐਮਐਲਏ ਸਾਹਿਬ,
ਇਲੈਕਸ਼ਨ।
ਐਮਸੀ
ਫਿਰ ਗੱਲ ਸੁਣੋ,
ਐਮਐਲਏ
ਇਲੈਕਸ਼ਨ 'ਚ
ਕਿਉਂ ਕੀ ਲੋੜ ਪੈ ਗਈ?
ਐਮਐਲਏ ਸਾਹਿਬ, ਜਿਹੜੀ ਤਸਵੀਰਾਂ ਸਿਰਫ ਬੀਜੇਪੀ ਦੀ ਆ ਰਿਹਾ, ਬੀਜੇਪੀ ਤੇ ਆਮ ਆਦਮੀ ਪਾਰਟੀ ਝੜ ਪਈ ਆ, ਮੈਦਾਨ ਦੇ ਵਿੱਚ ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਉਹ ਸਾਹਮਣੇ ਨਹੀਂ ਆ ਰਹੀ, ਚੱਕਰ ਕੀ ਹੈ?
ਬੇਟਾ ਥੋੜਾ ਰੁਕ ਜਾ, ਫੇਸ ਤੇ ਆ ਰਹੀ ਨਾ, ਮੈਨੂੰ ਫੜਾ ਦੇ,
ਸਰ, ਮੇਰੀ ਗੱਲ ਸੁਣੋ, ਪੰਤਾਲੀ ਵਾਰਡ 'ਚ ਇਲੈਕਸ਼ਨ ਹੋ ਰਹੀ ਹੈ, ਪੰਤਾਲੀ ਵਾਰਡਾਂ 'ਚ ਇੱਕ ਸੌ ਚੌਂਤੀ ਕੈਂਡੀਡੇਟ ਨੇ, ਯਾਨੀ ਕਿ ਪਰ ਵਾਰਡ ਤਿੰਨ ਚਾਰ ਕੈਂਡੀਡੇਟ ਹੈਗੇ ਨਾ, ਤਿੰਨ ਚਾਰ ਕੈਂਡੀਡੇਟ ਹੈਗੇ ਨਾ।
ਫੇਸ ਤੇ ਆ ਰਿਹਾ ਬੇਟਾ, ਫੇਸ ਤੇ ਆ ਰਿਹਾ।
ਇਹ ਕਹਿੰਦੇ ਧੱਕਾ ਹੋ ਗਿਆ ਜੀ, ਕਾਗਜ਼ ਨਹੀਂ ਭਰਨ ਦਿੱਤੇ। ਇੱਕ ਸੌ ਚੌਂਤੀ ਕਿੱਥੋਂ ਭਰ ਗਏ ਫਿਰ? ਐਵੇਂ ਗੱਲਾਂ ਬਾਤ ਦਾ ਬਤੰਗੜ ਬਣਾ ਕੇ, ਹਾਈਲਾਈਟ ਕਰਕੇ, ਪ੍ਰੈਸ਼ਰ ਬਸ ਬਣਾਉਣਾ, ਲੋਕਾਂ ਦੇ ਵਿੱਚ ਸਹਿਮ, ਫੀਅਰ ਸਾਈਕੋਸਿਸ ਕ੍ਰੀਏਟ ਕਰਨਾ ਸ਼ਹਿਰ ਦੇ ਵਿੱਚ ਕਿ ਅਸੀਂ ਦੱਬ ਲਾਂਗੇ। ਮਹਾਰਾਣੀ ਸਾਹਿਬ, ਸਮਾਂ ਹੁੰਦਾ ਜੀ, ਦੇਖੋ ਵੀਹ ਸਾਲ ਤੁਹਾਨੂੰ ਪਰਮਾਤਮਾ ਨੇ ਰਾਜ ਬਖਸ਼ਿਆ, ਪਟਿਆਲਾ ਲੋਕਾਂ ਨੇ ਤੁਹਾਨੂੰ ਪਲਕਾਂ ਤੇ ਬਿਠਾਇਆ। ਹੁਣ ਤੁਹਾਡੇ ਤੋਂ ਰਾਜ ਸੱਤਾ ਤੋਂ ਬਾਹਰ ਰਹਿਣਾ ਤੁਹਾਡੇ ਵਾਸਤੇ ਬੜਾ ਔਖਾ ਹੋਇਆ ਹੋਇਆ। ਤੁਸੀਂ ਆਪ ਆ ਰਹੇ ਹੋ, ਹਰ ਥਾਂ ਤੇ ਜਾ ਕੇ ਮਾਹੌਲ ਆਪ ਖੁਦ ਪ੍ਰਵੋਕ ਕਰਦੇ ਹੋ, ਖੁਦ ਗਲਤ ਕਰਦੇ ਹੋ। ਇਹ ਜਿਹਾ ਸ਼ਰੀਫ ਕੈਂਡੀਡੇਟ ਸਾਡਾ, ਪੁਰਾਣਾ ਕੈਂਡੀਡੇਟ ਸਾਡਾ, ਕੀ ਬੰਦੇ ਨੇ ਇਹਦੇ ਕੋਲ ਆਪਣੀ ਵੋਟ ਪਵਾ ਰਿਹਾ, ਮਹਾਰਾਣੀ ਸਾਹਿਬ ਅੰਦਰ ਅੰਦਰ ਪਹੁੰਚੇ ਪਏ ਨੇ। ਐਦਾਂ ਨਹੀਂ ਹੋਣਾ ਚਾਹੀਦਾ। ਇਹ ਲੋਕਤੰਤਰ ਵਾਸਤੇ ਤੁਸੀਂ ਅੱਛਾ ਪ੍ਰੈਸੀਡੈਂਟ ਨਹੀਂ ਸਾਬਤ ਕਰ ਰਹੇ।
ਤੇ ਦੂਜੇ ਵਾਰੀ ਆ ਰਹੇ ਜੀ ਮਹਾਰਾਣਾ ਸਾਹਿਬ ਪਹਿਲਾਂ ਸੇ।
ਐਮਐਲਏ ਸਾਹਿਬ, ਜਿਹਦਾ ਸੈਮ ਕਹਿ ਰਹੇ ਹੋ, ਵਾਕਈ ਸੈਮ ਹੈ, ਵੋਟਰ ਨਹੀਂ ਨਿਕਲ ਰਿਹਾ ਵੋਟ।
ਨਹੀਂ, ਐਸੀ ਗੱਲ ਨਹੀਂ, ਵੋਟਿੰਗ ਹੋ ਰਹੀ ਹੈ। ਅਜੇ ਤਾਂ ਟਾਈਮ ਦੇਖੋ ਜੀ ਪੌਣਾ ਇੱਕ ਹੋਇਆ ਤੇ ਤਿੰਨ ਘੰਟੇ ਪਏ ਨੇ, ਇਹ ਜਿਹੇ ਟਾਈਮ ਵਧੀਆ VOTING ਨਿਕਲੇਗੀ। ਮੇਰੇ ਕਹਿਣ ਦਾ ਸਿਰਫ ਇੰਨਾ ਕੁ ਮਕਸਦ ਆ ਵੀ ਪੀਸਫੁਲ ਹੋਵੇ। ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ, ਦੇਖੋ
ਬੀਬਾ ਜੀ ਨੇ ਇੱਕ ਵੀਡੀਓ ਅੱਜ ਵਾਇਰਲ ਕੀਤੀ ਹੈ ਵੀ ਚੇਤਨ ਸਿੰਘ ਜੋੜੇ ਮਾਜਰਾ ਤੇ ਗੁਰਲਾਲ ਘਨੌਰ ਜੀ ਆਏ ਹੋਏ ਸੀ ਕਿਤੇ ਬਾਹਰ।
ਉਹ ਬਾਹਰ।
ਬੀਬਾ ਬੀਬਾ ਜੀ ਆਪ ਦਿੱਲੀ ਦੇ ਰਹਿਣ ਵਾਲੇ ਨੇ, ਠੀਕ ਹੈ? ਬੀਬਾ ਜੀ ਆਪ ਕਿਹੜੀ ਕਪੈਸਿਟੀ ਦੇ ਵਿੱਚ ਇੱਥੇ ਚੌਧਰੀ ਬਣੇ ਫਿਰਦੇ ਨੇ? ਬੀਬਾ ਜੀ ਨੂੰ ਪੁੱਛੇ ਜੇ ਤੁਸੀਂ ਇੰਨੇ ਕੀ ਹੋ, ਤੁਸੀਂ ਕਦੇ ਉਹ ਹੈਗੇ ਨੇ ਮਹੀਨੇ 'ਚ ਇੱਕ ਹਫ਼ਤੇ ਵਾਲੇ ਪੋਲੀਟੀਸ਼ੀਅਨ, ਤਿੰਨ ਹਫ਼ਤੇ ਰਹਿੰਦੇ ਨੇ ਦਿੱਲੀ, ਇੱਕ ਹਫ਼ਤੇ ਲਈ ਇੱਥੇ ਆਉਂਦੇ ਨੇ, your family we are family, ਉਹ ਕਰਕੇ ਚਲੇ ਜਾਂਦੇ ਨੇ। ਐਦਾਂ ਨਹੀਂ ਹੁੰਦਾ ਜੀ। ਹਰ ਆਪਣੇ ਜਿਹੜਾ ਤੁਹਾਡਾ ਇਲੈਕਟੋਰੇਟ ਹੈ, ਉਹਦੇ ਨਾਲ ਦੁੱਖ ਸੁੱਖ ਦੇ ਵਿੱਚ ਖੜੇ ਹੋਵੋ।
ਠੀਕ ਹੈ।
ਐਦਾਂ ਕਹਿਣ ਨਾਲ ਨਹੀਂ ਕੁਝ ਹੁੰਦਾ ਹੁੰਦਾ।
ਠੀਕ ਹੈ।
ਧੰਨਵਾਦ।